ਚਾਰ ਪੰਜ ਲੱਖ ਤੇ ਥੱਲੇ ਆ ਗਏ ਜੀ ਕਰਜ਼ੇ ਦੇ ਥੱਲੇ।
ਹੂੰ ਹੂੰ
ਪੈਲੀ ਵੀ ਠੇਕੇ ਤੇ, ਉਹ ਵੀ ਸਾਰੀ ਡੁੱਬ ਡੁੱਬ ਗਈ, ਪੱਠਾ ਡੱਕਾ ਸਭ ਖਤਮ ਹੋ ਗਿਆ ਜੀ।
ਹੂੰ
ਗਰੀਬ ਆ ਅਸੀਂ, ਸਾਡੀ ਨਾ ਕੋਈ ਜ਼ਮੀਨ ਹੈ ਨਾ ਕੁਛ, ਮਾਲ ਡੰਗਰ ਤੇ ਹੀ ਅਸੀਂ ਜਾਂ ਬੱਚੇ ਜਿਹੜਾ ਦਿਹਾੜੀ ਦੱਪਾ ਕਰਦੇ ਨੇ।
ਹੂੰ ਹੂੰ
ਹਾਂਜੀ, ਬਹੁਤ ਔਖਾ ਗੁਜ਼ਾਰਾ ਹੁੰਦਾ। ਹੁਣ ਪੰਜ ਲੱਖ ਦੇ ਥੱਲੇ ਆਏ ਤੇ ਲੈ ਭਰਨਾ ਕਿੱਥੋਂ?
ਹੂੰ ਮਾਲ ਡੰਗਰ ਤਾਂ ਜਿਹੜਾ ਹੁਣ ਸਾਹਮਣੇ ਬੈਠਾ ਹੈ, ਪੱਠਾ ਅ, ਡੁੱਬ ਗਏ ਨੇ, ਖਤਮ ਹੋ ਗਏ ਨੇ।
ਹਾਂਜੀ, ਕੁਛ ਵੀ ਨੀ, ਵਿਚਾਰੀਆਂ ਭੁੱਖੀਆਂ ਬੈਠੀਆਂ, ਪੰਡ ਪੰਡ ਤੂੜੀ ਦੀ ਸ਼ਹਿਰੋਂ ਲਿਆ ਕੇ ਪਾਉਣ ਡਏ, ਕਿਸੇ ਨੇ ਪੁੱਛਿਆ ਆਣ ਕੇ ਕੱਲ ਦਾ।
ਹੂੰ ਤੂੜੀ ਵੀ ਰੁੜ ਗਈ।
ਤੂੜੀ ਵੀ ਰੁੜ ਗਈ।
ਤੇ ਡੰਗਰਾਂ ਰੀ ਅਜੇ ਕੋਈ ਨਹੀਂ ਆ ਰਿਹਾ, ਕੁਛ ਵੀ ਨਹੀਂ ਆ ਰਿਹਾ।
ਹੂੰ ਹੂੰ
ਨਹੀਂ ਅਗਾਂਹ ਲਈ ਜਾਂਦੇ ਨੇ ਹੱਦ ਡੰਗਰ ਨਾ ਪਾਣੀ ਪੀ ਸਕਦੇ ਨਾ ਕੁਛ ਵੀ ਨਹੀਂ, ਭੁੱਖੇ ਤਰਿਆਏ ਖੜੇ ਨੇ। ਕਮਰਿਆਂ ਦੇ ਵਿੱਚ ਪਾਣੀ ਪੈ ਗਿਆ, ਸਾਰਾ ਕੁਛ ਹੀ ਲੁੜ੍ਹ ਗਿਆ।
ਹੂੰ ਹੂੰ
ਤੇ ਮਸੇ ਬਾਲ ਬੱਚੇ ਨੂੰ ਕੱਢ ਕੇ ਲਿਆਂਦਾ, ਮਾਲ ਨੂੰ ਲਿਆਂਦਾ, ਬੜਾ ਮੰਦੇ ਹਾਲ ਹੋ ਗਿਆ ਸੀ। ਹੁਣ ਉਹਨਾਂ ਨੂੰ ਪਤਾ ਲੱਗਾ ਵੀ ਸੜਕਾਂ ਤੇ ਬੈਠੇ ਨੇ, ਕਿੱਥੇ ਬੈਠੇ ਨੇ, ਹੁਣ ਹੱਦ ਰਾਸ਼ਨ ਮਗਰ ਆ ਆ ਰਿਹਾ ਹੈ।
ਅੰਦਰ ਪਾਣੀ ਵੜ ਕੇ ਥਾਵਾਂ ਬਹਿ ਗਈਆਂ, ਦਾਣੇ ਲੁੜ੍ਹ ਗਏ।
ਹੂੰ
ਬਾਲ ਬੱਚਾ ਕੱਢਿਆ ਰਾਤ ਦੇ ਇੱਕ ਵਜੇ, ਉਹ ਬੱਸ ਗਈ ਇੱਥੋਂ ਉੱਤੇ ਚੜਾ ਕੇ ਲੈ ਆਂਦੇ ਨੇ ਬਾਹਰ ਕੇ ਸਕੂਲ ਵਿੱਚ।
ਹੂੰ
ਅਸੀਂ ਪਸ਼ੂ ਲੈ ਕੇ ਬੈਠੇ ਇੱਥੇ ਬਾਹਰ ਰੋਡ ਤੇ।
ਕਿੰਨੇ ਦਿਨ ਹੋ ਗਏ ਬੈਠੇ ਨੂੰ?
ਅੱਜ ਹੋ ਗਿਆ ਚੌਥਾ ਦਿਨ।